ਨਮਸਕਾਰ, ਆਪ ਵੇਖ ਰਹੇ ਹੋ G H News India. Congress high command ਵੱਲੋਂ ਸਾਬਕਾ ਕੈਬਨਿਟ ਮੰਤਰੀ ਅਤੇ ਮੌਜੂਦਾ ਵਿਧਾਇਕ ਸ਼੍ਰੀਮਤੀ ਅਰਨਾ ਚੌਧਰੀ ਜੀ ਨੂੰ ਪੰਜਾਬ ਦੇ ਵਾਈਸ ਪ੍ਰਧਾਨ ਬਣਨ ਤੇ ਹਲਕੇ ਦੇ ਲੋਕਾਂ ਵੱਲੋਂ ਦਿੱਤੀਆਂ ਜਾ ਰਹੀਆਂ ਹਨ ਵਧਾਈਆਂ। ਸੋ ਇਸ ਲੜੀ ਦੇ ਤਹਿਤ ਪਿੰਡ ਪਨਿਆੜ ਤੋਂ ਡਾਕਟਰ ਪ੍ਰਦੀਪ ਕੁਮਾਰ ਦੀ ਅਗਵਾਈ 'ਚ ਕਰਿਚਨ ਕਮਿਊਨਿਟੀ ਵੱਲੋਂ ਵੀ ਕੀਤਾ ਗਿਆ ਸਨਮਾਨ। ਦੀਨਾ ਨਗਰ ਤੋਂ ਮਨਜੀਤ ਸਿੰਘ ਦੇ ਨਾਲ ਗੁਰਦੀਪ ਸਿੰਘ ਦੀ ਰਿਪੋਰਟ।
ਵਧਾਈ ਦੇਣ ਆਇਆ ਭਾਰੀ ਗਿਣਤੀ ਵਿੱਚ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਇਹਨਾਂ ਦੀ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਕਿ ਇਹ ਹਮੇਸ਼ਾ ਹੀ ਮੇਰਾ ਸਾਥ ਦਿੰਦੇ ਨੇ ਔਰ ਪਨਿਆੜ ਦੇ ਵਿੱਚੋਂ ਇਸ ਕਮਿਊਨਿਟੀ ਦਾ ਮੈਨੂੰ ਬਹੁਤ ਭਾਰੀ ਇਹਨਾਂ ਦਾ ਸਾਥ ਮਿਲਦਾ। ਸੋ ਅੱਜ ਇਹ ਬਹੁਤ ਇਕੱਠੇ ਹੋ ਕੇ ਸਾਰੇ ਜਣੇ ਮੈਨੂੰ ਵਧਾਈ ਦੇਣ ਆਏ ਨੇ। ਮੈਂ ਇਹਨਾਂ ਦੀ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਇਹਨਾਂ ਨੇ ਅੱਜ ਇਹ ਵੀ ਗੱਲ ਕੀਤੀ ਹੈ ਕਿ ਅੱਗੇ ਆਉਣ ਵਾਲੇ ਸਮੇਂ 'ਚ ਹੋਰ ਵੱਧ ਚੜ੍ਹ ਕੇ ਇਹ ਮਿਹਨਤ ਕਰ ਕਰਨਗੇ ਆਪਣੇ ਇਲਾਕਿਆਂ ਦੇ ਵਿੱਚ, ਤਾਂ ਕਿ ਬਹੁਤ ਸਾਰੇ ਲੋਕਾਂ ਨੂੰ ਇਕੱਠਾ ਕਰਕੇ ਇੱਕ ਪਲੇਟਫਾਰਮ ਤੇ ਲੈ ਕੇ ਆਉਣਗੇ। ਸੋ ਬਹੁਤ ਚੰਗੀ ਸੋਚ ਹੈ ਇਹਨਾਂ ਦੀ ਔਰ ਮੈਂ ਇਹਨਾਂ ਦੀ ਬਹੁਤ ਬਹੁਤ ਧੰਨਵਾਦੀ।
ਮੈਡਮ, ਜੋ ਪਾਰਟੀ ਹਾਈ ਕਮਾਨ ਵੱਲੋਂ ਪੰਜਾਬ ਦਾ ਅਹੁਦਾ ਦੇ ਕੇ ਨਵਾਜਿਆ ਗਿਆ, ਵੱਡੀ ਜ਼ਿੰਮੇਵਾਰੀ ਦਿੱਤੀ ਗਈ, ਕੀ ਕਹਿਣਾ ਚਾਹੋਗੇ?
ਆ ਦੇਖੋ, ਪਹਿਲੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਜੋ ਆਪਣੇ ਇਲਾਕੇ ਦੇ ਨਾਲ ਜੁੜੇ ਮੁੱਦੇ ਮੈਂ ਚੁੱਕਦੀ ਰਹੀ ਹਾਂ, ਲੇਕਿਨ ਹੁਣ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ ਤੇ ਜੋ ਵੀ ਪੰਜਾਬ ਦੇ ਜਿਹੜੇ ਭਖਦੇ ਮਸਲੇ ਨੇ, ਉਹਨਾਂ ਨੂੰ ਬੜੀ ਜ਼ੋਰਦਾਰ ਢੰਗ ਨਾਲ ਵਿਧਾਨ ਸਭਾ 'ਚ ਚੱਕਾਂਗੇ ਔਰ ਪੰਜਾਬ ਦੀ ਬਿਹਤਰੀ ਦੇ ਵਾਸਤੇ ਜਿਹੜੇ ਅਸੀਂ ਵੱਡੇ ਪੱਧਰ ਤੇ ਕੰਮ ਕਰਾਂਗੇ। ਸੋ ਐਸੀ ਸੋਚ ਹੈ ਕਿਉਂਕਿ ਬਹੁਤ ਸਾਰੀਆਂ ਮੁਸ਼ਕਿਲਾਂ ਨੇ ਲੋਕਾਂ ਦੀਆਂ, ਜਿਹੜੀ ਆਮ ਪਬਲਿਕ ਦੀਆਂ ਨੇ, ਜਿਹੜੇ ਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਏਗਾ ਕਿ ਕਿਰਾਏ ਜਿਹੜੇ ਨੇ ਬੱਸਾਂ ਦੇ ਵੀ ਵਧਾ ਦਿੱਤੇ ਗਏ ਔਰ ਡੀਜ਼ਲ ਪੈਟਰੋਲ ਦੀ ਰੇਟ ਵੀ ਵਧਾ ਦਿੱਤੇ। ਜਿਹੜਾ ਲਾਅ ਐਂਡ ਆਰਡਰ ਹੈ, ਉਹਦਾ ਵੀ ਬਹੁਤ ਬੁਰਾ ਹਾਲ ਹੈ। ਸੋ ਮਹਿੰਗਾਈ ਇੰਨੀ ਜ਼ਿਆਦਾ ਹੈ ਕਿ ਲੋਕ, ਆਮ ਜਨਤਾ ਦੀ ਜਿਹੜੀ ਜਿਹੜੀ ਬੋਝ ਜਿਹੜਾ ਹੈ ਨਾ, ਉਹਦੇ ਥੱਲੇ ਦਬ ਰਹੀ ਹੈ, ਮਹਿੰਗਾਈ ਦੇ ਬੋਝ ਥੱਲੇ। ਸੋ ਬੜਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੈ। ਆਮ ਇਨਸਾਨ ਆਰਡਰ ਦੀ ਸਿਚੁਏਸ਼ਨ ਬਹੁਤ ਹੀ ਖਰਾਬ ਹੈ ਔਰ ਲੋਕ ਸ਼ਾਮ ਨੂੰ ਇੰਨਾ ਕੁ ਡਰ ਹੋ ਗਿਆ ਕਿ ਸ਼ਾਇਦ ਕੋਈ ਲੁੱਟ ਖੋਹ ਕਰਕੇ ਉਹਨਾਂ ਕੋਲੋਂ ਜਾਂ ਚੋਰੀਆਂ, ਡਕੈਤੀਆਂ, ਫਿਰੌਤੀਆਂ, ਐਕਸਟੋਰਸ਼ਨ, ਇਹ ਜਿਹੜਾ ਹੈ ਬੜੀ ਆਮ ਹੋ ਰਹੀ ਹੈ ਔਰ ਇਸ ਕਰਕੇ ਸਰਕਾਰ ਦੇ ਉੱਤੋਂ ਵਿਸ਼ਵਾਸ ਲੋਕਾਂ ਦਾ ਜਿਹੜਾ ਉਹ ਖਤਮ ਹੋ ਚੁੱਕਿਆ। ਸੋ ਇਹਦੇ ਬਾਰੇ 'ਚ ਵੀ ਗੱਲ ਕਰਨ ਦੀ ਲੋੜ ਔਰ ਨਸ਼ਿਆਂ ਦੀ ਜਿਹੜੀ ਮਾਰ ਨੌਜਵਾਨ ਬੱਚੇ ਸਹਿ ਰਹੇ ਨੇ, ਸੋ ਉਹਦੇ ਤੋਂ ਵੀ ਇਹਨਾਂ ਦਾ ਕੋਈ ਕੰਟਰੋਲ ਨਹੀਂ ਹੈ। ਰੋਜ਼ ਦਿਹਾੜੀ ਹਰ ਜਗ੍ਹਾ ਤੇ ਕਿੰਨੀਆਂ ਮੌਤਾਂ ਹੋ ਰਹੀਆਂ ਨੇ ਓਵਰਡੋਜ਼ ਦੇ ਨਾਲ। ਸੋ ਇਹਨਾਂ ਮੁੱਦਿਆਂ ਤੋਂ ਹਾਈਲਾਈਟ। ਬਿਲਕੁਲ, ਸਾਡੀ ਪਾਰਟੀ ਦੇ ਵਿੱਚ ਪਹਿਲੇ ਸਭ ਤੋਂ ਪਹਿਲੇ ਸੀਨੀਅਰਿਟੀ, ਲਾਇਲਟੀ, ਸਿੰਸੈਰਿਟੀ ਸਾਰਾ ਕੁਝ ਦੇਖ ਕੇ ਹੀ ਇਹ ਜਿਹੜਾ ਅਹੁਦੇ ਜਿਹੜੇ ਨੇ ਨਵਾਜ਼ੇ ਜਾਂਦੇ ਨੇ। ਸੋ ਮੈਂ ਬੜੀ ਆਪਣੀ ਪਾਰਟੀ ਦੀ ਵੀ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਔਰ ਮੈਨੂੰ ਡਿਪਟੀ ਐਲ ਓ ਪੀ ਬਣਾਉਣ ਦਾ ਮੈਨੂੰ ਇਹ ਨਵਾਜ਼ਿਆ।
ਤੇ ਹਾਂਜੀ, ਪਾਰਟੀ 'ਚ ਧੜੇਬੰਦੀ ਵੀ ਹੁੰਦੀ ਹੈ, ਕਿਵੇਂ ਨਾਲ ਲੈ ਕੇ ਚੱਲੋਗੇ?
ਧੜੇਬੰਦੀ ਮੈਨੂੰ ਤਾਂ ਲੱਗਦਾ ਕਿਹੜੀ ਪਾਰਟੀ 'ਚ ਨਹੀਂ ਹੈ। ਸੋ ਇਹ ਤੇ ਪਾਰਟ ਆਫ ਪੋਲੀਟੀਕਲ ਲਾਈਫ ਹੈ। ਸੋ ਐਸੀ ਗੱਲ ਕੋਈ ਨਹੀਂ ਹੈ, ਅਸੀਂ ਸਾਰੇ ਰਲ ਮਿਲ ਕੇ ਐਜ਼ ਅ ਟੀਮ ਜਿਹੜਾ ਆਉਣ ਵਾਲਾ ਸਤਾਈ ਦਾ ਇਲੈਕਸ਼ਨ ਉਹ ਲੜਾਂਗੇ। ਔਰ ਪੂਰੀ
ਲੋਕਾਂ ਦਾ ਤਾਂਤਾ ਲੱਗਾ ਇੱਥੇ ਵਧਾਈਆਂ ਦੇਣ ਦਾ, ਕਿਵੇਂ ਦੇਖਦੇ ਹੋ?
ਬਹੁਤ ਖੁਸ਼ੀ ਹੁੰਦੀ ਹੈ ਕਿ ਲੋਕ ਬਹੁਤ ਐਪਰੀਸ਼ੀਏਟ ਕਰ ਰਹੇ ਨੇ, ਕਿ ਬਹੁਤ ਖੁਸ਼ ਨੇ ਕਿ ਇਹ ਅਹੁਦਾ ਮਿਲਿਆ, ਕਿਉਂਕਿ ਅਸੀਂ ਹਮੇਸ਼ਾ ਬਹੁਤ ਗਰਾਊਂਡ ਲੈਵਲ 'ਤੇ ਲੋਕਾਂ ਨਾਲ ਜੁੜੇ ਹੋਏ ਹਾਂ ਔਰ ਗਰਾਊਂਡ ਲੈਵਲ 'ਤੇ ਲੋਕਾਂ ਦੇ ਕੰਮ ਕਰਦੇ ਹਾਂ। ਔਰ ਜੋ ਵੀ ਸਾਡੇ ਕੋਲੋਂ ਪਿਛਲੇ ਪੰਜ ਸਾਲ 'ਚ ਜਦੋਂ ਮੈਂ ਮੰਤਰੀ ਸੀ, ਜੋ ਵੀ ਦਿੱਕਤਾਂ ਸੀ ਆਪਣੇ ਇਲਾਕੇ ਦੀਆਂ, ਉਹ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਡਿਵੈਲਪਮੈਂਟ ਨੂੰ ਡਿਵੈਲਪਮੈਂਟ ਓਰੀਐਂਟਡ ਅਸੀਂ ਕਿ ਡਿਵੈਲਪਮੈਂਟ ਵਿਕਾਸ ਪੱਖੀ ਅਸੀਂ ਹਮੇਸ਼ਾ ਕੰਮ ਜਿਹੜਾ ਉਹ ਕਰਦੇ ਹਾਂ। ਔਰ ਕੋਈ ਵੀ ਇਨਸਾਨ ਸਾਨੂੰ ਈਜ਼ੀਲੀ ਅਪਰੋਚ ਕਰ ਸਕਦਾ, ਸਾਡੇ ਕੋਲ ਆ ਕੇ ਸਾਡੀ ਆਪਣੀ ਜੋ ਵੀ ਮੁਸ਼ਕਿਲ ਹੈ ਉਹ ਸਾਨੂੰ ਦੱਸ ਸਕਦਾ। ਔਰ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਵੀ ਅਗਰ ਆਪਣੀ ਮੁਸ਼ਕਿਲ ਲੈ ਕੇ ਆਇਆ ਤੇ ਉਹ ਪਹਿਲ ਦੇ ਆਧਾਰ 'ਤੇ ਉਹਦੀ ਮੁਸ਼ਕਿਲਾਂ ਨੂੰ ਜਿਹੜਾ ਹੱਲ ਕਰਨਾ ਚਾਹੀਦਾ। ਸੋ ਇਸੇ ਕਰਕੇ ਸ਼ਾਇਦ ਇਹੀ ਸਾਡੀ ਕਾਮਯਾਬੀ ਦਾ ਰਾਜ਼ ਹੈ।
ਅਸੀਂ ਪਿੰਡ ਮਗਰਾਲਾ, ਅੱਜ ਅਸੀਂ ਆਪਣੀ ਕਮਿਊਨਿਟੀ ਦੇ ਨਾਲ ਮੈਡਮ ਅਰਨਾ ਚੌਧਰੀ ਨੂੰ ਵਧਾਈ ਦੇਣ ਆਏ ਨੇ, ਜੋ ਵੱਲੋਂ ਅਹੁਦਾ ਨਿਵਾਜਿਆ ਗਿਆ ਹੈ। ਉਹਦੇ ਮਕਸਦ ਦੇ ਵਿੱਚ ਅਸੀਂ ਜਿਹੜੀ ਆ ਉਹ ਵਧਾਈ ਦੇਣ ਆਏ ਹਾਂ। ਔਰ ਅਸੀਂ ਪਹਿਲਾਂ ਵੀ ਕਾਂਗਰਸ ਪਾਰਟੀ ਦੀ ਹੀ ਸਪੋਰਟ ਕਰਦੇ ਰਹੇ ਹਾਂ ਔਰ ਆਉਣ ਵਾਲੇ ਟਾਈਮ 'ਚ ਵੀ ਅਸੀਂ ਜਿਹੜੀ ਮੈਡਮ ਜੀ ਦੇ ਨਾਲ ਚਟਾਨ ਵਾਂਗੂ ਜਿਹੜਾ ਉਹ ਕਮਿਊਨਿਟੀ ਜੁੜੀ ਹੈ ਔਰ ਅਸੀਂ ਇਹਨਾਂ ਦੀ ਹਰ ਪੱਖੋਂ ਜਿਹੜੀ ਆ।
ਸੋ ਮੇਰਾ ਨਾਮ ਰੋਹਨ ਹੈ ਜੀ, ਮੇਰਾ ਪਿੰਡ ਬ੍ਰਹਮਪੁਰਾ ਤੇ ਅਸੀਂ ਅੱਜ ਸਾਰੇ ਸ਼੍ਰੀਮਤੀ ਅਰਨਾ ਚੌਧਰੀ ਜੀ ਦੇ ਘਰ ਆਏ ਹਾਂ, ਜੋ ਕਿ ਉਹਨਾਂ ਨੂੰ ਵਧਾਈ ਦੇ ਵਧਾਈ ਦੇਣ ਆਏ ਹਾਂ ਵੀ ਉਹਨਾਂ ਨੂੰ ਅਹੁਦਾ ਮਿਲਿਆ ਇੱਕ, ਜੋ ਪਾਰਟੀ ਕਾਂਗਰਸ ਪਾਰਟੀ ਵੱਲੋਂ ਦਿੱਤਾ ਗਿਆ ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਦਾ। ਤੇ ਆਪਾਂ ਸਾਰੇ ਕਮਿਊਨਿਟੀ ਦੇ ਇਕੱਠੇ ਵੀਹ ਪੱਚੀ ਜਾਣੇ ਹੋ ਇਕੱਠੇ ਹੋ ਕੇ ਆਏ ਹਾਂ, ਪ੍ਰਦੀਪ ਭਾਈ ਦੇ ਕਹਿਣ ਤੇ ਆਏ ਹਾਂ, ਜੋ ਕਿ ਪ੍ਰਧਾਨ ਨੇ ਆਪਣੇ।
ਮੇਰਾ ਨਾਮ ਪ੍ਰਦੀਪ ਕੁਮਾਰ, ਮੈਂ ਜੋ ਕਿ ਕ੍ਰਿਸਚਨ ਕਮਿਊਨਿਟੀ ਦਾ ਪ੍ਰਧਾਨ ਹਾਂ ਤੋਂ ਪਿੰਡ ਪਨਿਆੜ ਤੋਂ, ਔਰ ਮੈਂ ਬੜੇ ਲੰਮੇ ਸਮੇਂ ਤੋਂ ਜੋ ਕਿ ਕਾਂਗਰਸ ਪਾਰਟੀ ਨਾਲ ਸਮਾਂ ਬਿਤਾ ਰਿਹਾ ਹਾਂ ਔਰ ਅੱਜ ਸ਼੍ਰੀਮਤੀ ਅਰਨਾ ਚੌਧਰੀ ਜੀ ਨੂੰ ਜੋ ਕਿ ਉਪ ਪ੍ਰਧਾਨ ਲਗਾਇਆ ਗਿਆ ਕਾਂਗਰਸ ਪਾਰਟੀ ਵੱਲੋਂ, ਤੇ ਮੈਂ ਉਹਨਾਂ ਨੂੰ ਵਧਾਈ ਦੇਣ ਦੇ ਤੌਰ ਤੇ ਆਪਣੇ ਸਾਥੀਆਂ ਦੇ ਨਾਲ ਆਇਆ ਔਰ ਮੈਂ ਬੜਾ ਧੰਨਵਾਦ ਕਰਦਾ ਹਾਈ ਕਮਾਂਡ ਦਾ, ਜਿਨ੍ਹਾਂ ਨੇ ਉਹਨਾਂ ਨੂੰ ਅਹੁਦਾ ਦਿੱਤਾ, ਕਿਉਂਕਿ ਐਮ ਐਲ ਏ ਹੋਣ ਦੇ ਬਾਵਜੂਦ ਉਹ ਐਮ ਐਲ ਏ ਹੋਏ ਹੁੰਦੇ ਹੋਏ ਵੀ ਇੰਨੇ ਕੰਮ ਉਹਨਾਂ ਨੇ ਕੀਤੇ ਕਮਿਊਨਿਟੀ ਦੇ ਕਿ ਬਹੁਤ ਜ਼ਿਆਦਾ ਕਮਿਊਨਿਟੀ ਦੇ ਕੰਮ ਕੀਤੇ ਨੇ, ਹਲਕੇ ਦੇ ਬਹੁਤ ਕੰਮ ਕਰ ਰਹੇ ਨੇ। ਹੁਣ ਅਸੀਂ ਉਹਨਾਂ ਨੂੰ ਤਾਂ ਵਧਾਈ ਦੇਣ ਆਏ ਹਾਂ ਕਿ ਅੱਜ ਉਪ ਪ੍ਰਧਾਨ ਬਣਨ ਤੇ ਉਹ ਹੋਰ ਵਧੀਆ ਕੰਮ ਕਰਨਗੇ ਸਾਡੇ ਹਲਕੇ ਦੇ। ਉਹ ਹਲਕੇ ਵਾਲਿਆਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆ। ਮੈਂ ਸਵੇਰ ਤੋਂ ਦੇਖਣ ਡਿਆ, ਬੜੇ ਜਾਣੇ ਇਹਨਾਂ ਨੂੰ ਵਧਾਈਆਂ ਦੇਣ ਆ ਰਹੇ ਆ। ਸਾਰੇ ਹਲਕੇ ਦੇ ਜਿੰਨੇ ਵੀ ਸਰਪੰਚ, ਮੈਂਬਰ ਪੰਚਾਇਤ ਔਰ ਜਿੰਨੇ ਚੇਅਰਮੈਨ, ਸਾਰੇ ਇਹਨਾਂ ਨੂੰ ਵਧਾਈਆਂ ਦੇ ਰਹੇ ਨੇ, ਕਿਉਂਕਿ ਹਲਕੇ 'ਚ ਬੜੀ ਖੁਸ਼ੀ ਦੀ ਲਹਿਰ ਆ। ਹੁਣ ਮੈਂ ਤਾਂ ਆਪਣੀ ਕਮਿਊਨਿਟੀ ਅਗਾੜੀ ਇਹੋ ਬੇਨਤੀ ਕਰਨਾ ਵੀ ਕਾਂਗਰਸ ਪਾਰਟੀ ਨਾਲ ਜੁੜੋ, ਕਿਉਂਕਿ ਕਾਂਗਰਸ ਪਾਰਟੀ ਇੱਕ ਨੈਸ਼ਨਲ ਪਾਰਟੀ ਆ। ਅਸੀਂ ਨੈਸ਼ਨਲ ਪਾਰਟੀ ਨਾਲ ਜੁੜੇ ਰਵਾਂਗੇ ਤੇ ਕੋਈ ਕੀ ਸਾਡੀ ਕਮਿਊਨਿਟੀ ਦਾ ਵੀ ਹੱਲ ਹੋਏਗਾ। ਇਸ ਕਰਕੇ ਸਾਡੇ ਕਮਿਊਨਿਟੀ ਦੇ ਜਿਹੜੇ ਜਿੰਨੇ ਵੀ ਕੰਮ ਆ, ਹੁਣ ਤੱਕ ਜਿੰਨੇ ਵੀ ਕੰਮ ਹੋਏ ਨੇ, ਨੈਸ਼ਨਲ ਪਾਰਟੀ ਨੇ ਕੰਮ ਕੀਤੇ ਨੇ ਔਰ ਕਾਂਗਰਸ ਪਾਰਟੀ ਜੋ ਕਿ ਆਪਣੀ ਕਮਿਊਨਿਟੀ ਨਾਲ ਖੜੀ ਆ। ਅਸੀਂ ਬਾਊ ਅਸ਼ੋਕ ਜੀ ਦਾ ਵੀ ਬਹੁਤ ਧੰਨਵਾਦ ਕਰਦੇ, ਜਿਹੜੇ ਸੀਨੀਅਰ ਪ੍ਰਧਾਨ ਨੇ ਆਪਣੇ ਕਾਂਗਰਸ ਪਾਰਟੀ ਦੇ, ਔਰ ਮੈਡਮ ਅਰਨਾ ਚੌਧਰੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਕਮਿਊਨਿਟੀ ਦੇ ਬਲੀ ਦੀਨਾਨਗਰ ਬਲਾਕ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤੇ ਨੇ। ਔਰ ਸਾਡੇ ਨਾਲ ਭਾਈ ਸੁਰਿੰਦਰ ਜੀ, ਭਾਈ ਰੋਹਨ ਜੀ, ਭਾਈ ਵਰੁਣ ਜੀ, ਇਹ ਸਾਰੇ ਜਿਹਨੇ ਆਪਣੇ ਅ, ਨਾਲ ਆਪਣੇ ਯੂਥ ਲੈ ਕੇ ਆਏ ਨੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਨਾਲ ਬਹੁਤ ਜਿਹੜੇ ਪਾਸਟਰ ਵੀ ਇਸ ਜਗ੍ਹਾ ਤੇ ਮੌਜੂਦ ਸੀ, ਜਿਨ੍ਹਾਂ ਨੇ ਪਾਸਟਰਾਂ ਨੇ ਵੀ ਅੱਜ ਮੈ- ਮੈਡਮ ਜੀ ਦਾ ਧੰਨਵਾਦ ਕੀਤਾ ਹੈ ਕਿ ਜੋ ਕਿ ਉਹਨਾਂ ਨੂੰ ਉਪ ਪ੍ਰਧਾਨ ਲਾਇਆ ਗਿਆ ਪੰਜਾਬ ਦਾ। ਔਰ ਮੈਂ ਆਪਣੇ ਚੈਨਲ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਨਾ, ਆਪਣੇ ਕੀਮਤੀ ਸਮਾਂ ਕੱਢ ਕੇ।